ਚਾਹੋਗੇ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀ ਨਾ, ਅੱਜ ਭੋਗ ਪਏ ਨੇ, ਤਾਂ ਸੇਵਾ ਕੀਤੀ ਗਈ ਹੈ ਨਾ ਸਾਰੀ ਸੰਗਤਾਂ ਵੱਲੋਂ, ਤਾਂ ਐਮਐਲਏ ਸਾਹਿਬ ਪਹੁੰਚ ਗਏ ਸੀ, ਕੀ ਭਰੋਸਾ ਦਵਾਇਆ ਗਿਆ?
ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿੰਨੀਆਂ ਵੀ ਮੇਰੀਆਂ ਭੈਣਾਂ, ਮੇਰੇ ਭਰਾ ਰਲ ਮਿਲ ਕੇ ਸਵੇਰੇ ਉੱਠ ਕੇ ਜਲਦੀ ਹਨਾ ਸੇਵਾ ਕਰਦੇ ਨੇ, ਇਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਨਾਲ ਜੋ- ਜੋੜਿਆ ਹੋਇਆ, ਜੋ ਅਸੀਂ ਅਖੰਡ ਪਾਠ ਰਲ ਮਿਲ ਕੇ ਕਰਦੇ ਹਾਂ। ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਅਖੰਡ ਪਾਠ ਰੱਖਿਆ ਗਿਆ ਸੀ। ਸੋ ਸਾਰੇ ਮੇਰੇ ਵੀਰਾਂ ਦਾ, ਸਾਰੀਆਂ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਜੋ ਵੀ ਰਲ ਮਿਲ ਕੇ ਸਹਿਯੋਗ, ਜਿਨ੍ਹਾਂ ਦੇ ਸਹਿਯੋਗ ਨਾਲ ਨਾਲ ਅਸੀਂ ਇਹ ਸਾਰਾ ਪ੍ਰਬੰਧ ਕਰਦੇ ਹਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਜ਼ਿਆਦਾ
ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਅਖੰਡ ਪਾਠ ਕਰਵਾਇਆ ਗਿਆ ਸੀ।
ਹਰ ਸਾਲ ਹੁੰਦਾ ਹੈ?
ਹਾਂਜੀ, ਇਹ ਹਰ ਸਾਲ ਹੁੰਦਾ।
ਤੇ ਹੋਰ ਕੀ ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ?
ਮੈਂ ਸੰਗਤਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜਿੰਨੇ ਵੀ ਅਸੀਂ ਹਰ ਸਾਲ ਇਕੱਠੇ ਹੁੰਦੇ ਆ, ਕੋਸ਼ਿਸ਼ ਕਰਨ ਅਸੀਂ ਹੋਰ ਵੀ ਵਧੀਆ ਪ੍ਰਬੰਧ ਕਰੀਏ, ਹੋਰ ਵੀ ਛੋਟੇ ਛੋਟੇ ਬੱਚਿਆਂ ਨੂੰ, ਛੋਟੀਆਂ ਛੋਟੀਆਂ ਕੁੜੀਆਂ ਨੂੰ ਨਾਲ ਜੋੜੀਏ।
ਕਿ ਅੱਗੇ ਤੋਂ ਵੱਧ
ਤੇ ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਾਰੇ ਆਪਣੇ ਦਿਲਾਂ ਚੋਂ ਗਿਲੇ ਸ਼ਿਕਵੇ ਦੂਰ ਕਰਕੇ ਸਾਰੇ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋਇਆ ਕਰੀਏ ਤੇ ਲੜਾਈ
ਝਗੜੇ ਨੂੰ ਦੂਰ ਕਰਕੇ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰ ਕਰਿਆ ਕਰੀਏ। ਜੋ ਸਾਡੇ ਪਰਸਨਲੀ ਝਗੜੇ ਆ, ਉਹਨਾਂ ਨੂੰ ਛੱਡ ਕੇ ਅਸੀਂ ਸਾਰੇ ਇੱਥੇ ਇਕੱਠੇ ਹੋ ਇਕੱਠੇ ਹੋਇਆ ਕਰੀਏ। ਇਹਨਾਂ ਨਾਲ ਸਾਡਾ ਕੋਈ ਲੜਾਈ ਝਗੜਾ ਨਹੀਂ ਹੈ ਨਾ। ਸੋ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਸਾਰਿਆਂ ਨੂੰ ਕਿ ਆਪਦੀਆਂ ਪਰਸਨਲ ਲੜਾਈਆਂ ਛੱਡ ਕੇ ਸਾਰੇ ਅਸੀਂ ਇੱਕ ਥਾਂ ਇਕੱਠੇ ਹੋਇਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗਿਆ ਵੀ ਹਨਾ ਸਾਡੇ ਕਾਕਾ ਕਾਂਧਲ ਪੱਤੀ ਲੱਖੋ ਵਿਹੜੇ ਦੀ ਥਾਈ ਵਿੱਚ ਸਾਡੇ ਅਖੰਡ ਪਾਠ ਹੋਇਆ ਹੈ।
ਸਾਨੂੰ ਬੱਚੇ ਬਹੁਤ
ਸਾ- ਸਾਨੂੰ ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ, ਉਹਨਾਂ ਨੇ ਕਵਿਤਾਵਾਂ ਗਾਈਆਂ, ਉਹ ਵੀ ਬਹੁਤ ਵਧੀਆ ਸਨ।
ਤੇ ਹੁਣ ਕੀ ਸਿੱਖਿਆ ਮਿਲੀ ਤੁਹਾਨੂੰ ਤੋਂ? ਤੇ ਫਿਰ ਕੀ ਸਿੱਖਿਆ ਮਿਲੀ ਹੈ ਨਾ, ਬਾਬਾ ਜੀਵਨ ਸਿੰਘ ਦਾ ਕੀ ਇਤਿਹਾਸ ਸੀਗਾ?
ਬਾਬਾ ਜੀਵਨ ਸਿੰਘ ਜੀ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਸੀ, ਉਹ ਦਿੱਲੀ ਵਿੱਚ ਲੈ ਕੇ ਆਏ ਸੀਗੇ। ਬਾਅਦ ਵਿੱਚ ਅਸੀਂ ਅਖੰਡ ਪਾਠ ਕਰਾਉਂਦੇ ਹਾਂ ਤਿੰਨ ਦਿਨ। ਜਿਹੜੀਆਂ ਭੈਣਾਂ ਉਹ ਸੇਵਾ ਕਰਦੀਆਂ ਹਨ, ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਕਵਿਤਾਵਾਂ ਗਾਉਂਦੇ ਹਨ। ਇਹਨਾਂ ਨਾਲ ਸਾਨੂੰ ਬਹੁਤ ਸਿੱਖਿਆ ਮਿਲਦੀ ਹੈ।
ਅਹ ਸਰ, ਪਿੰਡ ਆਪਣੇ ਪਹੁੰਚੇ ਸੀਗਾ, ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਸੀ ਸੰਗਤ ਵੱਲੋਂ, ਤਾਂ ਤੁਸੀਂ ਪਹੁੰਚੋ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਇੱਕ ਤਾਂ ਸੰਗਤ ਦਾ ਬਹੁਤ ਵੱਡਾ ਉਪਰਾਲਾ ਹੈ। ਸਾਰੇ ਵਿਹੜੇ ਦੀ ਸੰਗਤ ਵੱਲੋਂ ਆਪਦੇ ਪੁਰਖਿਆਂ ਨੂੰ ਯਾਦ ਕੀਤਾ ਜਾਂਦਾ ਹੈ। ਦੂਜਾ ਇਹ ਹੈ ਵੀ ਨਾਲ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ ਬੇਰੁਜ਼ਗਾਰੀ। ਬੇਰੁਜ਼ਗਾਰੀ ਦੇ ਆਲਮ ਕਰਕੇ ਬੱਚੇ ਗਲਤ ਰਾਹਾਂ ਤੇ ਪੈ ਰਹੇ ਨੇ, ਕੋਈ ਨਸ਼ਿਆਂ ਦਾ ਸਹਾਰਾ ਲੈ ਰਿਹਾ ਹੈ, ਕੋਈ ਕਿਸੇ ਕਿਸਮ ਦੀ ਬੁਰਾਈ 'ਚ ਪੈ ਰਿਹਾ ਹੈ। ਉਸ ਪੱਖੋਂ ਜ਼ਰੂਰੀ ਹੈ ਵੀ ਬੱਚਿਆਂ ਨੂੰ ਰੁਜ਼ਗਾਰ ਤੇ ਲਾਇਆ ਜਾਵੇ। ਜਿਹੜੀ ਮੁਹੱਲੇ ਦੀ ਕਮੇਟੀ ਬਣੀ ਹੈ, ਇਸ ਪੱਖੋਂ ਉਹਨਾਂ ਵੱਲੋਂ ਇੱਕ ਸੁਝਾਅ ਦਿੱਤਾ ਹੈ ਵੀ ਇੱਥੇ ਇਸ ਕੰਪਲੈਕਸ ਦੇ ਵਿੱਚ ਇੱਕ ਸ਼ੈੱਡ ਬਣਵਾ ਕੇ ਤੇ ਨਾਲ ਜਿਹੜੀਆਂ ਲੜਕੀਆਂ ਨੇ ਸਿਲਾਈ ਕਢਾਈ ਦਾ ਕੰਮ ਆਉਂਦਾ ਹੈ ਜਾਂ ਇੱਥੋਂ ਸਿੱਖੀਆਂ ਹੋਈਆਂ ਨੇ, ਉਹ ਇਸ ਪਾਸੇ ਨੂੰ ਆਪਣਾ ਰੁਜ਼ਗਾਰ ਤੋਰਨ, ਕਿਉਂਕਿ ਇੰਡੀਆ ਦੇ ਵਿੱਚ ਵੀ ਤੇ ਬਾਹਰ ਵੀ ਜਿਹੜੇ ਸਾਡੇ ਐਨ ਆਰ I ਵੀਰ ਆਉਂਦੇ ਨੇ, ਉਹ ਕਾਫੀ ਸ਼ੌਕੀਨ ਨੇ ਜਿਹੜੇ ਇੱਥੋਂ।
ਅ, ਸੂਟ ਵਗੈਰਾ ਬਣਦੇ ਨੇ, ਉਹ ਲੈ ਕੇ ਜਾਂਦੇ ਨੇ, ਤਾਂ ਫਿਰ ਸਾਡੀਆਂ ਬੱਚੀਆਂ ਨੂੰ ਉਸ ਕੰਮ ਕਿਉਂ ਨਾ ਲਾਇਆ ਜਾਵੇ? ਉਸ ਪੱਖੋਂ ਮੈਂ ਕਮੇਟੀ ਨੂੰ ਵਿਸ਼ਵਾਸ ਦਵਾਇਆ ਹੈ ਵੀ ਸ਼ੈੱਡ ਬਣਾਉਣ ਉਪਰੰਤ, ਕਿਉਂਕਿ ਸ਼ੈੱਡ ਜ਼ਰੂਰੀ ਹੈ, ਬੈਠ ਕੇ ਬੱਚਿਆਂ ਨੇ ਕੰਮ ਕਰਨਾ ਹੈ, ਤੇ ਨਾਲ ਜਿਹੜੀ ਮਤਲਬ ਕਿ ਸਿਲਾਈ ਮਸ਼ੀਨਾਂ ਦੀ ਜ਼ਰੂਰਤ ਹੈ ਤੇ ਨਾਲ ਕਿੱਟ ਵਗੈਰਾ ਜਿਹੜੀ ਉਹਦੇ ਹੁੰਦੀ ਹੈ ਮਸ਼ੀਨ ਦੇ, ਕੋਈ ਰੀਲਾਂ ਨੇ, ਕੋਈ ਟ- ਸਰੀਆਂ ਫਿਰਕੀਆਂ ਨੇ, ਕੋਈ ਚਾਬੀ ਹੈ ਤੇ ਨਾਲ ਕੁਛ ਰੀਲਾਂ ਵਗੈਰਾ ਇੱਕ ਵਾਰੀ ਕੰਮ ਚਲਾਉਣ ਲਈ ਉਹਨੂੰ ਦੇਵਾਂਗੇ। ਤਾਂ ਇੱਥੇ ਸਾਂਝੇ ਤੌਰ ਤੇ ਕੰਮ ਕਰਨ ਦਾ ਫਾਇਦਾ ਇਹ ਹੈ ਵੀ ਉਹ ਜੇ ਕਿਸੇ ਲੜਕੀ ਨੇ ਦੋ ਘੰਟੇ ਕੰਮ ਕਰਨਾ ਹੈ, ਉਹ ਦੋ ਘੰਟੇ ਆ ਕੇ ਵੀ ਕੰਮ ਕਰ ਸਕੇ। ਜੇ ਕਿਸੇ ਨੇ ਚਾਰ ਘੰਟੇ ਕੰਮ ਕਰਨਾ ਹੈ, ਚਾਰ ਘੰਟੇ ਵੀ ਕੰਮ ਕਰ ਕਰ ਸਕੇ। ਜਿਹੜੀ ਕਮੇਟੀ ਆ ਉਹਨੂੰ ਰੈਗੂਲੇਟ ਕਰੇ, ਪ੍ਰਬੰਧ ਕਰੇ, ਤਾਂ ਕਿ ਉਹਨਾਂ ਦਾ ਬਣਾਇਆ ਹੋਇਆ ਮਾਲ ਕਿਤੇ ਵੇਚਣ ਦਾ ਵੀ ਇੰਤਜ਼ਾਮ ਹੋਵੇ। ਤੇ ਜੇ ਆਪਾਂ ਜੋਬ ਬੇਸਿਸ ਤੇ ਕੰਮ ਕਰਨਾ ਹੈ, ਕਿਸੇ ਦਾ ਕਰਕੇ ਦੇਣਾ ਹੈ, ਤਾਂ ਉਹ ਤੋਂ ਕੱਪੜਾ ਲੈ ਕੇ ਆਉਣਾ, ਤਿਆਰ ਮਾਲ ਫਿਰ ਉਹਨੂੰ ਦੇ ਕੇ ਆਉਣਾ। ਉਸ ਤਰ੍ਹਾਂ ਨੌਜਵਾਨ ਵੀ ਵਿੱਚ ਇਨਵੋਲਵ ਹੋ ਜਾਣਗੇ ਉਸ ਰੁਜ਼ਗਾਰ 'ਚ। ਤੇ ਇੱਕ ਆਪਾਂ ਚਿਣਗ ਪੈਦਾ ਕਰਨੀ ਹੈ ਸਾਡੇ ਨੌਜਵਾਨਾਂ 'ਚ, ਬੱਚੇ ਬੱਚੀਆਂ 'ਚ, ਵੀ ਉਹ ਆਪਣੇ ਰੁਜ਼ਗਾਰ ਨੂੰ ਤਰਜੀਹ ਦੇਣ, ਤੇ ਰੁਜ਼ਗਾਰ ਨੂੰ ਤਰਜੀਹ ਦੇ ਕੇ ਹੀ ਅਸੀਂ ਬੁਰਾਈਆਂ ਤੋਂ ਬਚ ਸਕਦੇ ਹਾਂ। ਇਸ ਉਪਰਾਲੇ ਨਾਲ ਅੱਜ ਇੱਥੇ ਸਾਰੇ ਭੈਣਾਂ ਵੀ ਖੜੀਆਂ ਨੇ, ਵੀਰ ਵੀ ਖੜੇ ਆ, ਜਿਨ੍ਹਾਂ ਨੇ ਸਾਰਾ ਇਹ ਉਪਰਾਲਾ ਕੀਤਾ ਹੈ, ਇਹ ਸੋਚ ਰੱਖੀ ਹੈ, ਤਾਂ ਉਹਦੇ ਵਿੱਚ ਜਿੰਨੀ ਮੈਂ ਮਦਦ ਕਰ ਸਕਦਾ ਸਾਰੀ ਕਰਾਂਗਾ। ਧੰਨਵਾਦ।
ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ। ਸੂਰਮਿਆਂ ਦੇ ਹੌਸਲੇ ਵੇਖੋ ਫੇਰ ਬੁਲੰਦ ਹੋਏ, ਗਿੱਦੜ ਭਬਕੀਆਂ ਮਾਰਨ ਵਾਲਿਆਂ ਦੇ ਸਬੰਧ ਹੋਏ। ਵਿੱਚ ਪਲਾਂ ਦੇ ਜ਼ੁਲਮਾਂ ਦੀ ਕੰਧ ਉੱਚੀ ਢਾਹ ਦਿੱਤੀ।